ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨ ਆਗੂ ਦਾ ਪੰਜਾਬ ਸਰਕਾਰ ਦੇ ਉੱਤੇ ਵੱਡਾ ਇਲਜ਼ਾਮ ਕਿ ਪੰਜਾਬ ਦੀ ਸਰਕਾਰ ਰਿਸ਼ਵਤਖੋਰੀ ਨੂੰ ਨੱਥ ਪਾਉਣ ਦੀਆਂ ਗੱਲਾਂ ਕਰਕੇ ਸਿਰਫ ਤੇ ਸਿਰਫ ਡਰਾਮੇਬਾਜ਼ੀ ਕਰ ਰਹੀ ਆ। ਦਰਅਸਲ ਪੰਜਾਬ ਸਰਕਾਰ ਜੋ ਪੰਜਾਬ ਦੇ ਵਿੱਚ ਰਿਸ਼ਵਤ ਨੂੰ ਲੈ ਕੇ ਡਰਾਮੇਬਾਜ਼ੀ ਕਰ ਰਹੀ ਆ, ਉਸ ਦੇ ਸਬੰਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ ਕਿਸਾਨ ਆਗੂ ਦੇ ਵੱਲੋਂ ਪੂਰੀ ਗੱਲਬਾਤ ਕੀਤੀ ਗਈ ਆ। ਆਖਰ ਕਿਉਂ ਕਿਹਾ ਕਿ ਸਰਕਾਰ ਡਰਾਮੇ ਕਰ ਰਹੀ ਆ? ਆਖਰ ਕਿਉਂ ਕਿਸਾਨ ਆਗੂ ਜਿਹੜੇ ਸਰਕਾਰ ਦੇ ਉੱਤੇ ਇਸ ਤਰੀਕੇ ਦੇ ਇਲਜ਼ਾਮ ਲਗਾ ਰਹੇ ਨੇ, ਕਿਉਂ ਭੜਕ ਰਹੇ ਨੇ ਕਿਸਾਨ ਸਰਕਾਰ ਦੀਆਂ ਇਹਨਾਂ ਗੱਲਾਂ ਦੇ ਕਰਕੇ? ਪੂਰੀ ਗੱਲਬਾਤ ਤੁਹਾਨੂੰ ਮਹਿੰਦਰ ਸਿੰਘ ਭੈਣੀ, ਜੋ ਕਿ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬਾ ਪ੍ਰਧਾਨ ਨੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ।
ਹਾਂਜੀ ਪ੍ਰਧਾਨ ਜੀ, ਜੋ ਜਲੰਧਰ ਦੇ ਵਿੱਚ ਆਮ ਆਦਮੀ ਦੇ ਵਿਧਾਇਕ ਅਮਨ ਅਰੋੜਾ ਰਿਸ਼ਵਤ ਲੈਂਦੇ ਫੜੇ ਗਏ ਨੇ, ਉਹਦੇ ਬਾਰੇ ਕੀ ਕਹੋਗੇ ਜੀ?
ਜਿਹੜਾ ਰਿਸ਼ਵਤ ਵਾਲਾ ਧੰਦਾ ਗਾ, ਜਦੋਂ ਤੇ ਸਰਕਾਰ ਆਈ ਹੈ ਉਦੋਂ ਤੋਂ ਲਗਾਤਾਰ ਉਹਦੇ 'ਚ ਵਾਧਾ ਹੋਇਆ ਗਾ। ਜਿਹੜਾ ਅੱਗੇ ਰਿਸ਼ਵਤ ਲੈਂਦੇ ਸੀ, ਲੋਕ ਡਰ ਕੇ ਦਿੰਦੇ ਸੀਗੇ ਤੇ ਡਰ ਕੇ ਜਿਹੜੇ ਅਫਸਰਸ਼ਾਹੀ ਹੈ, ਵਿਧਾਇਕ ਲੈਂਦੇ ਸੀਗੇ। ਹੁਣ ਆਮ ਆਦਮੀ ਪਾਰਟੀ ਦੇ ਵਿੱਚ ਇੰਨਾ ਖੁੱਲ੍ਹਾ ਸਰੇਆਮ ਰਿਸ਼ਵਤ ਚੱਲਦੀ ਹੈ ਤੇ ਚੱਲਦੀ ਹੈ ਟੇਢੇ ਢੰਗ ਨਾਲ। ਜਿਹੜਾ ਇਹ ਜਲੰਧਰ ਦੇ ਵਿੱਚ ਹੋਇਆਗਾ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਰਿਸ਼ਵਤ ਭਾਵੇਂ ਚੱਲਦੀ ਸੀ, ਪਰ ਇਹ ਬਿਲਕੁਲ ਇਹਨੂੰ ਆਪਾਂ ਜੇ ਕਹਿ ਦਈਏ ਡਰਾਮਾ ਗਾ। ਡਰਾਮਾ ਵੋਟਾਂ ਤੋਂ ਪਹਿਲਾਂ ਇਸ ਭੰਡ ਸਰਕਾਰ ਨੂੰ ਇੱਕ ਤਜਰਬਾ, ਆਪਦੇ ਦਿਮਾਗ ਨਾਲ ਤਜਰਬਾ ਖੇਡਦਾ ਹੁੰਦਾ, ਉਹ ਤਜਰਬਾ ਖੇਡਿਆ ਵੀ ਵੋਟਾਂ ਮੂਹਰੇ ਆ ਗਈਆਂ, ਹੁਣ ਲਾਲਾ ਲਾਲਾ ਕਰਾ ਦਈਏ। ਜਿਹੜੇ ਪੱਤਰਕਾਰ ਆ ਵੀਰ, ਉਹਨਾਂ ਨੇ ਰੌਲਾ ਪਾਤਾ ਵੀ ਬਹੁਤ ਵੱਡਾ ਘੁਟਾਲਾ ਹੋ ਗਿਆ ਜੀ, ਆਪਦੇ ਹੀ ਜਿਹੜਾ ਵਿਧਾਇਕ ਹੈ ਉਸ ਦੇ ਉੱਤੇ ਬਹੁਤ ਵੱਡੀ ਕਾਰਵਾਈ ਕਰਤੀ ਹੈ। ਪਰ ਇਹਨੂੰ ਅਸੀਂ ਕਹਿੰਦੇ ਆ ਵੀ ਇਹ ਲੋਕਾਂ ਨੂੰ ਬੁੱਧੂ ਬਣਾਉਣ ਵਾਲੀ ਗੱਲ ਹੈ, ਲੋਕਾਂ ਨੂੰ ਬੁੱਧੂ ਬਣਾਉਂਦਾ ਗਾ। ਆ ਮਾਨਸਾ ਦੇ ਵਿੱਚ ਆਪਣੇ ਵਿਜੇ ਸਿੰਗਲਾ ਫੜਿਆ ਗਿਆ, ਬੜਾ ਜੇਲ੍ਹ ਵੀ ਜਾਇਆ ਆ, ਦੋਸ਼ ਵੀ ਲਾਤਾ ਉਹ 'ਤੇ ਵੱਡਾ, ਤੇ ਹਜੇ ਤੱਕ ਉਹਦਾ ਪਤਾ ਨਹੀਂ ਲੱਗਿਆ ਵੀ ਕੀ ਦੋਸ਼ ਸੀ। ਜੇ ਉਹ ਦੋਸ਼ੀ ਸੀ ਤਾਂ ਅੱਜ ਹਲ ਹਲ ਕਰਦਾ ਪਿੰਡਾਂ ਦੇ ਵਿੱਚ, ਜ਼ਿੰਮੇਵਾਰੀ ਉਹਦੀ ਹੈ। ਅੱਜ ਆਮ ਪਾਰਟੀ ਦਾ ਜਿਹੜਾ ਤਿੰਨੇ MLA ਦੇ ਵਿੱਚੋਂ ਮੇਨ ਉਹ ਹੈ, ਕਿਉਂਕਿ ਉਹਨੂੰ ਰਿਸ਼ਵਤ ਲੈਣ ਦਾ ਢੰਗ ਸੀਗਾ, ਉਹ 'ਤੇ ਰਿਸ਼ਵਤ ਦਾ ਦਾਗ ਲੱਗਿਆ ਸੀਗਾ। ਪਰ ਉਦੋਂ ਦਾਗ ਲਾਇਆ ਸੀਗਾ ਤੇ ਲੋਕਾਂ ਤੇ ਬੱਲੇ ਬੱਲੇ ਕਰਾਤੀ। ਜਿਹੜੇ ਆਮ ਲੋਕ ਨੇ, ਸਮਝਦਾਰ ਨਹੀਂ, ਭੋਲੇ ਲੋਕ ਹੈ, ਉਹਨਾਂ ਨੂੰ ਲੱਗਦਾ ਹੁੰਦਾ ਵੀ ਰਿਸ਼ਵਤ ਬੰਦ ਹੋ ਗਈ ਤੇ ਆਪਦਿਆਂ ਨੂੰ ਨਹੀਂ ਛੱਡਦਾ ਜਦੋਂ ਇਹ ਮੁੱਖ ਮੰਤਰੀ, ਐਸੀ ਸਰਕਾਰ ਹੈ। ਪਰ ਰਿਸ਼ਵਤ ਦੇ ਵਿੱਚ ਰੋਜ਼ ਕਚਹਿਰੀਆਂ ਦੇ ਥਾਣਿਆਂ ਦੇ ਵਿੱਚ ਜਾਂਦੇ ਹਾਂ, ਰਿਸ਼ਵਤ ਦੇ ਵਿੱਚ ਜੇ ਕਹਿ ਦਈਏ ਦੋ ਗੁਣਾ, ਜਿਵੇਂ ਨਸ਼ੇ 'ਚ ਵਾਧਾ ਹੋਇਆ, ਦੋ ਗੁਣਾ ਰਿਸ਼ਵਤ ਦੇ ਵਿੱਚ ਵੀ ਵਾਧਾ ਹੋਇਆ। ਪਰ ਇਹ ਡਰਾਮਾ ਗਾ, ਡਰਾਮੇ ਇਹੋ ਜਿਹੇ ਡਰਾਮੇ ਕਰਕੇ, ਜਿਵੇਂ ਪਾਣੀ ਵਾਲਾ ਡਰਾਮਾ, ਰਿਸ਼ਵਤ ਵਾਲਾ ਡਰਾਮਾ ਕਰਕੇ ਜਿਹੜਾ ਇਹਦਾ ਰਾਜ ਨਹੀਂ ਆਉਣਾ। ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਦੇ ਵੋਟਾਂ ਵਾਸਤੇ ਉਦੋਂ ਸਾਰਾ ਹਿਸਾਬ ਕਿਤਾਬ ਆ ਜਿਹੜਾ ਕੀਤਾ ਜਾਊਗਾ, ਕਿੰਨੀ ਰਿਸ਼ਵਤ ਵਧੀ ਹੈ, ਕਿੰਨਾ ਨਸ਼ਾ ਵਧਾ ਗਾ, ਕਿਵੇਂ ਪਾਣੀਆਂ ਪਿੱਛੇ ਲੋਕਾਂ ਨੂੰ ਪਾਗਲ ਬਣਾ ਕੇ ਡਰਾਮੇ ਕਰਦਾ, ਉਹ ਸਾਰੇ ਹਿਸਾਬ ਕਿਤਾਬ ਕੀਤੇ ਜਾਣਗੇ। ਇਹ ਬਿਲਕੁਲ ਡਰਾਮਾ ਗਾ। 4 ਦਿਨਾਂ ਨੂੰ ਉਹੀ ਇਹ ਭਗਵੰਤ ਮਾਨ ਦੀਆਂ ਵੋਟਾਂ ਮੰਗਣੀਆਂ ਨੇ, ਉਸੇ ਦੇ ਚਿਹਰਾ ਮੋਹਰਾ ਬਣਨਾ ਗਾ, ਜਿਵੇਂ ਵਿਜੇ ਸਿੰਗਲਾ ਬਣਿਆ ਫਿਰਦਾ।
ਤਾਂ ਤੁਸੀਂ ਸੁਣਿਆ, ਕਿਸਾਨਾਂ ਦੇ ਵੱਲੋਂ ਕਿਹਾ ਗਿਆ ਪੰਜਾਬ ਸਰਕਾਰ ਰਿਸ਼ਵਤ ਦੇ ਨਾਂ ਦੇ ਉੱਤੇ ਸਿਰਫ ਤੇ ਸਿਰਫ ਡਰਾਮੇਬਾਜ਼ੀ ਕਰ ਰਹੀ ਆ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਦੀ ਗ੍ਰਿਫਤਾਰੀ ਹੁੰਦੀ ਆ, ਵਿਜੀਲੈਂਸ ਗ੍ਰਿਫਤਾਰੀ ਕਰਦੀ ਆ ਰਿਸ਼ਵਤ ਦੇ ਮਾਮਲੇ ਦੇ ਵਿੱਚ। ਪਰ ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆ ਜਾਂਦਾ ਕਿ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ, ਭਾਵੇਂ ਕੋਈ ਬਗਾਨਾ ਹੋਵੇ, ਭਾਵੇਂ ਕੋਈ ਸਾਡਾ ਆਪਣਾ ਹੋਵੇ। ਤਾਂ ਉਸ ਤੋਂ ਬਾਅਦ ਕਿਸਾਨ ਕਹਿ ਰਹੇ ਨੇ ਤੇ ਸਿਰਫ ਤੇ ਸਿਰਫ ਇਹ ਇੱਕ ਡਰਾਮੇਬਾਜ਼ੀ ਆ, ਹੋਰ ਕੁਝ ਨਹੀਂ ਹੈ। ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਮਾਨਸਾ ਦਾ ਜਿਹੜਾ MLA ਸੀ ਡਾਕਟਰ ਵਿਜੇ ਸਿੰਗਲਾ ਜਿਹੜੇ ਨੇ, ਉਹਨਾਂ ਦੀ ਕੋਈ ਆਡੀਓ ਦਾ ਜ਼ਿਕਰ ਹੋਇਆ ਕਿ ਆਡੀਓ ਜਿਹੜੀ ਆ ਉਹਨਾਂ ਦੀ ਰਿਸ਼ਵਤ ਲੈਣ ਦੀ ਆਡੀਓ ਆਈ ਆ, ਪਰ ਉਹ ਆਡੀਓ ਜਿਹੜੀ ਆ ਅੱਜ ਤੱਕ ਜਨਤਕ ਨਹੀਂ ਹੋਈ। ਤਾਂ ਆਡੀਓ ਦੇ ਵਿੱਚ ਕੀ ਸੀ? ਹਾਲਾਂਕਿ ਗ੍ਰਿਫਤਾਰੀ ਹੋਈ, ਜੇਲ੍ਹ ਦੀ ਹਵਾ ਖਾ ਕੇ ਆਏ ਨੇ। ਤਾਂ ਡਾਕਟਰ ਜਿਹੜੇ ਮਹਿਮਾ ਵਾਲੇ ਨੇ, ਤਾਂ ਜਦੋਂ ਸਿੱਧੂ ਮੂਸੇਵਾਲਾ ਨੂੰ ਹਰਾਇਆ ਸੀ ਉਸ ਤੋਂ ਬਾਅਦ ਕਿਹਾ ਸੀ ਮੈਂ ਡਾਕਟਰ ਮਹਿਮਾ ਦਾ, ਤਾਂ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਉਹ ਵੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹੇ। ਤਾਂ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਜਲੰਧਰ ਤੋਂ ਵਿਧਾਇਕ ਰਮਨ ਅਰੋੜਾ, ਉਹ ਵੀ ਗ੍ਰਿਫਤਾਰ ਕੀਤੇ ਨੇ। ਪਰ ਇਹ ਸਭ ਦੇ ਵਿਚਾਲੇ ਕਿਸਾਨ ਆਗੂ ਕਹਿ ਰਹੇ ਨੇ ਮਹਿਜ਼ ਇੱਕ ਡਰਾਮੇਬਾਜ਼ੀ ਹੈ।